ਹਾਂ ਵੀਰੇ।
ਰਾਤੀ ਨਾ ਕੋਈ ਗੱਲ ਹੋਈ ਸੀ ਮੇਰੀ ਸੰਦੀਪ ਵੀਰੇ ਨਾਲ।
ਹਾਂ।
ਠੀਕ ਹੈ, ਤੇ ਮੈਂ ਸੰਦੀਪ ਵੀਰੇ ਨੂੰ ਕਿਹਾ ਸੀ ਵੀ ਤੂੰ ਇੱਕ ਪਾਸਾ ਕਰ ਲੈ, ਮੇਰਾ ਵੱਡਾ ਭਰਾ ਬਣਿਆ।
ਹਾਂ।
ਜਾਂ ਮੇਰੇ ਨਾਲ ਝੂਠ ਨਾਲ ਰੱਖ ਲੈ, ਅੰਨੀ ਨਾਲ, ਜਾਂ ਮੇਰੇ ਨਾਲ ਰੱਖ ਲੈ।
ਠੀਕ ਹੈ।
ਠੀਕ ਹੈ, ਸਵੇਰੇ ਆਇਆ ਸੀ ਵੀਰਾ ਘਰੇ।
ਹਾਂ।
ਕਿਉਂਕਿ ਮੇਰੇ ਮਾਂ ਪਿਓ, ਮੇਰੇ ਮਾਂ ਪਿਓ ਦੇ ਨਾਲ ਨਾਲ ਉਹਦੇ ਵੀ ਮਾਂ ਪਿਓ ਨੇ।
ਬਿਲਕੁਲ।
ਉਹਨੇ ਕੁਝ ਗੱਲਾਂ ਵੈਰੀਫਾਈ ਕਰਨੀਆਂ ਸੀਗੀਆਂ।
ਹਾਂ।
ਤੇ ਜਿਹੜੇ ਦਿਨਾਂ ਦੇ ਵਿੱਚ ਸੰਦੀਪ ਵੀਰਾ ਚੱਕਿਆ ਗਿਆ ਸੀ, ਕੀ ਹੋਇਆ ਸੀ, ਤੁਸੀਂ ਲੋਕਾਂ ਨੇ ਕੀ ਉਹਦੇ ਕੰਨ ਭਰੇ ਸੀ, ਸੱਚਾਈ ਕੀ ਸੀ, ਕੁਝ ਗੱਲਾਂ ਵੈਰੀਫਾਈ ਕਰਨੀਆਂ।
ਹਾਂ। ਹਾਂ। ਠੀਕ ਹੈ।
ਠੀਕ ਹੈ।
ਠੀਕ ਹੈ।
ਹੁਣ ਤੂੰ ਇੱਕ ਗੱਲ ਮੇਰੀ ਯਾਦ ਰੱਖੀਂ।
ਹਾਂ।
ਤੈਨੂੰ ਲੱਗਦਾ ਹੋਊਗਾ ਤੂੰ ਮੇਰੇ ਸ਼ਹਿਰ ਦੇ ਵਿੱਚ, ਮੇਰੇ ਘਰ ਦੇ ਕੋਲ 50 ਬੋਰਡ ਆਪਣੇ ਲਾ ਕੇ ਵੀ ਤੂੰ ਕੋਈ ਸ਼ੇਖੀ ਮਾਰ ਲੇਗਾ।
ਹਾਂ। ਹਾਂ।
ਇਹ ਗੱਲ ਮੇਰੀ ਜ਼ਿੰਦਗੀ 'ਚ ਯਾਦ ਰੱਖੀਂ।
ਕਿਹੜਾ ਬੋਰਡ ਲੱਗਿਆ ਮੇਰਾ?
ਤੇਰੇ, ਸੁਣ ਲੈ ਰਾਜੇ, ਗੱਲ ਸੁਣ ਮੇਰੀ।
ਬੋਰਡ ਲੱਗਿਆ ਪਹਿਲਾਂ ਦੱਸ ਕੋਈ।
ਉਹ ਸੁਣ ਤਾਂ ਲੈ, ਤੂੰ ਜਦੋਂ 21 ਤਰੀਕ ਨੂੰ ਇੱਥੇ ਆਏਗਾ ਨਾ, ਤੈਨੂੰ ਸਾਰੇ ਪਾਸੇ ਪ੍ਰਿੰਕਲ ਨਜ਼ਰ ਆਏਗਾ।
ਹਾਂ।
ਤੂੰ ਪ੍ਰਿੰਕਲ ਦੇ ਭਾਅ ਦਾ ਜੰਮੇ।
ਸਮਝਦਾ ਨਹੀਂ ਗੱਲ ਤੂੰ।
ਜੰਮੇ ਹੀ ਨਹੀਂ ਮੇਰੇ ਭਾਅ ਦਾ।
ਮੈਂ ਕਦ ਕਹਿ ਰਿਹਾ ਮੈਂ ਤੇਰੇ ਭਾਅ ਦਾ ਜੰਮਿਆ?
ਤੂੰ ਜ਼ਿੰਦਗੀ ਦੇ ਵਿੱਚ ਹੁਣ ਇੱਕ ਚੀਜ਼ ਯਾਦ ਰੱਖੀਂ।
ਹਾਂ।
ਜੇ ਮੈਂ ਪਾਇਲ ਜਾਂ ਸਾਹਨੇਵਾਲ ਆ ਕੇ ਤੇਰੇ ਦੁਸ਼ਮਣਾਂ ਨਾਲ ਰਲ ਕੇ, ਤੂੰ ਟੱਪੀ ਨਾ, ਤਿਆਰੀ ਰੱਖੀਂ ਪੂਰੀ।
ਹਾਂ। ਹਾਂ। ਉਹ ਤੇਰੀ ਮਰਜ਼ੀ ਆ ਫਿਰ, ਜਿਵੇਂ ਮਰਜ਼ੀ ਕਰ ਮੈਂ ਕਿਹਾ ਕੋਈ ਦਿੱਕਤ ਨਹੀਂ ਹੈਗੀ।
ਮੈਂ ਕਿਹਾ ਸਿੱਧੇ ਹੀ ਵੱਜਾਂਗੇ।
ਫਿਰ ਜੇ ਤੂੰ ਐਵੇਂ ਹੀ ਐ, ਹੁਣ ਜੇ ਤੂੰ ਐਵੇਂ ਹੀ ਐ ਤਾਂ ਫਿਰ ਐਵੇਂ ਹੀ ਰੱਖੀਂ ਨਾ। ਹਾਂ, ਕੋਈ
ਟਾਈਮ ਬਣ ਲੈ, ਮੈਂ ਤੇਰੀ ਮਾਂ।
ਕੀ ਆ ਤੂੰ ਜਾ ਕੇ ਤੈਨੂੰ ਕਾਹਦੀ?
ਤੇਰੀ ਜਨਾਨੀ ਗੁਰੂ ਗ੍ਰੰਥ ਸਾਹਿਬ ਵਾਲੀ ਪਾਵਾਂ ਵੀਡੀਓ?
ਉਹ ਤਾਂ ਪਤਾ ਹੀ ਆ ਤੇਰੇ ਕੋਲ ਹੈਗਾ ਕੀ ਆ, ਪਤਾ ਕੀ ਆ ਤੇਰੇ ਕੋਲ? ਤੂੰ ਦੋਸਤ ਰਲ ਕੇ ਤੂੰ ਵਕੀਲਾਂ ਦੇ ਨੰਬਰ ਭੇਜਦਾ ਉਹਨਾਂ ਨੂੰ। ਹਾਂ।
ਕਿਹੜੇ ਵਕੀਲ ਦਾ ਨੰਬਰ ਭੇਜਿਆ, ਦੱਸ?
ਤੂੰ ਭੇਜਿਆ ਨਹੀਂ ਏਕਮ ਨੂੰ ਨੰਬਰ?
ਕਿਹੜੇ ਵਕੀਲ ਦਾ?
ਘੁੰਮਣ ਸਾਹਿਬ ਦਾ।
ਤੈਨੂੰ ਹੱਥ ਫੇਰੀ ਜਾਂਦਾ।
ਉਹ ਬਸ ਕਰ ਓ ਭਰਾਵਾ, ਬਸ ਕਰ, ਬਸ ਕਰ।
ਰਿਕਾਰਡਿੰਗ ਭੇਜਾਂ?
ਉਹਦਾ ਪਤਾ ਹੀ ਆ, ਜਿੰਨੀਆਂ ਮਰਜ਼ੀ ਕਰਾ ਲਾ। ਤਾਂ ਤੂੰ ਉਹਨੂੰ ਵੀ ਕਿਹਾ ਸੀ ਵੀ ਮੇਰੇ ਕੋਲ ਫੋਟੋਆਂ ਵੀ ਨੇ।
ਕਿਹੜੀਆਂ ਫੋਟੋਆਂ, ਦੱਸ?
ਮੈਨੂੰ ਇਹ ਨਹੀਂ ਪਤਾ ਲੱਗਦਾ ਵੀ ਤੈਨੂੰ ਕੌਣ ਕਿਹੜੀਆਂ ਗੱਲਾਂ ਕਹਿੰਦਾ, ਤੈਨੂੰ ਕਿੱਥੋਂ ਖੇਹ ਚੜ੍ਹਦੀ।
ਸੁਣ ਲੈ ਗੱਲ ਮੇਰੀ।
ਠੀਕ ਆ।
ਤੂੰ ਜਿਹੜੀ ਗਾਲ ਕੱਢੀ ਹੈ ਨਾ, ਤੇਰੀ ਜ਼ਬਾਨ ਨੂੰ ਦਊਂਗਾ ਮੈਂ।
ਨਹੀਂ, ਤੂੰ ਨਹੀਂ ਗਾਲ ਕੱਢੀ, ਤੂੰ ਨਹੀਂ ਗਾਲ ਕੱਢੀ, ਗਾਲ ਕੱਢੀ।
ਛਿੰਦੇ ਦੇ ਤੇ ਸਵਰਨ ਤੇ ਪਾ ਕੇ ਭੱਜ ਗਿਆ, ਤੇਰੀ ਮੈਂ ਦਊਂ ਭੈਣ
ਕੋਈ ਗੱਲ ਨਹੀਂ, ਤੂੰ ਕਰ ਲਈਂ ਜਿਹੜਾ ਕੁ ਹੋਇਆ ਤੇਰੇ ਤੋਂ।
ਜਿਹੜੇ ਰਿਸ਼ਤੇ, ਮੈਂ ਕਿਹਾ ਤੂੰ ਕਰ ਹੀ ਲੈ।
ਹਾਂ, ਤੂੰ ਜੇਤੋਂ ਜਿਹੜਾ ਕੋ ਹੁੰਦਾ ਕਰ ਲਈਂ, ਕੋਈ ਚੱਕਰ ਨਹੀਂ।
ਤੂੰ ਕਰ ਹੀ ਲੈ।
ਹਾਂ, ਫੇਰ?
ਤੂੰ ਕਰ ਹੀ ਲੈ।
ਹਾਂ, ਫੇਰ ਕੀ ਹੋ ਜੂ?
ਕਿਧਰ ਦਊਂ?
ਮੈਂ ਕਿਹਾ ਤੂੰ ਜਿਹੜਾ ਕੁਛ ਹੁੰਦਾ ਕਰ ਲਈਂ। ਮੈਂ ਕਹਿੰਦਾ ਗੱਲੇ ਨਹੀਂ ਕੋਈ। ਹਾਂ।
ਜ਼ੋਰ ਲੱਗਦਾ ਨਾ, ਤੂੰ ਲਾ ਲਈਂ।
ਮੈਂ ਤਾਂ ਤੈਨੂੰ ਕੁਛ ਕਿਹਾ ਹੀ ਨਹੀਂ, ਪਤਾ ਮੱਚੜ ਚੜ੍ਹਿਆ ਹੋਇਆ ਤੈਨੂੰ।
ਮੈਂ ਕਿਹਾ ਤੇਰੀ ਮਾਂ।
ਹਾਂ।
ਮੱਚੜ ਤਾਂ ਤੈਨੂੰ ਮੱਚਿਆ ਹੋਇਆ। ਆ ਜਾ, ਕਿੱਥੇ ਆਣਾ ਬੋਲ।
ਤੇ ਤੇਰਾ ਵੀ ਸਾਨੂੰ ਪਤਾ ਹੀ ਹੈ ਤੂੰ ਕਿੰਨੇ ਕੁ ਜੋਗਾ ਹੈ। ਸਾਨੂੰ ਤੇਰਾ ਪਿਛਲਾ ਪਤਾ ਨਹੀਂ? ਨਹੀਂ, ਸਾਨੂੰ ਤੇਰਾ ਪਤਾ ਨਹੀਂ, ਸਾਨੂੰ ਤੇਰਾ ਪਤਾ ਨਹੀਂ।
ਰਿਕਾਰਡਿੰਗ ਪਈ ਹੈ।
ਤੂੰ, ਮੈਂ ਕਹਿੰਦਾ ਤੂੰ ਉਹੀ ਤਾਂ ਗੱਲ ਹੈ, ਕਦੀ ਉਹਨੂੰ ਭੈਣ ਕਹਿ ਕੇ ਘਰੇ ਆ ਕੇ ਸ਼ਗਨ ਦੇ ਕੇ ਜਾਂਦਾ ਹੈ, ਕਦੀ ਉਹਦੀਆਂ ਰਿਕਾਰਡਿੰਗਾਂ ਪਾਉਣਾ ਹੈ।
ਤੇਰੀ ਹੋਰ ਜਿਹੜਾ ਤੇਰੀ ਵੀ ਲਾ ਲਈ।
ਠੀਕ ਹੈ।
ਸਮਝ ਆਈ ਨਾ ਗੱਲ?
ਠੀਕ ਹੈ।
ਆ ਜਿਹੜੀਆਂ ਵਿੰਗੀਆਂ ਜਿਹੀਆਂ ਲੱਤਾਂ ਨਾ ਪੈ ਮਾਰ ਕੇ ਦੇ ਦੂੰ ਤੇਰੀਆਂ ਮੈਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹਦਾ ਮਹਾਰਾਜ ਬੈਠਾ ਕਰਨ ਵਾਲਾ ਜਿਹੜਾ ਕੁਛ
ਮੈਂ ਕਿਹਾ ਤੇਰਾ ਮੇਰਾ ਹਿਸਾਬ ਰਹਿ ਗਿਆ।
ਹਾਂ।
ਪੂਰੀ ਉਹ ਜਿਹੜੀ ਉਹ ਵੀਡੀਓ ਹੈ ਨਾ ਜਿਹੜੀ, ਜਿਹਦੇ ਚ ਤੂੰ ਮੇਰੇ ਮਾਂ ਪਿਓ ਬਾਰੇ ਗਲਤ ਬੋਲਿਆ ਸੀ ਤੇ ਸਹੁੰ ਚੱਕੀ ਸੀ।
ਹਾਂ। ਹੈਗੀ ਹੈ।
ਤੇਰੇ ਨਾਲ ਹਿਸਾਬ ਕਿਤਾਬ ਕਰਾਂਗਾ।
ਹੈਗੀ ਹੈ।
ਉਹ ਤਾਂ ਸਾਰਿਆਂ ਕੋਲ ਪਈ ਹੈ।
ਨਹੀਂ, ਗਲਤ ਬੋਲਣ ਵਾਲੀ।
ਤੂੰ ਕਿਹਾ ਤਾਂ ਹੈ ਵੀ ਯਾਰ ਛਿੰਦੇ ਨੇ ਤੇ ਸਵਰਨ ਨੇ ਬੋਲਿਆ।
ਤੇ ਮੈਂ ਬੋਲਿਆ?
ਤੂੰ ਕਿਹਾ ਨਾ ਉੱਚ ਛਿੰਦੇ ਤੇ ਸਵਰਨ ਨੇ ਬੋਲਿਆ।
ਤੇ ਯਾਰ ਫਿਰ ਮੈਂ ਕੀ ਬੋਲਿਆ, ਮੈਨੂੰ ਕੀ ਪਤਾ?
ਕੰਪਲੇਂਟ ਦਊਂਗਾ।
ਵਧੀਆ ਦੇ, ਮੈਂ ਕਿਹਾ ਦੇਊਂਗਾ, ਕੋਈ ਗੱਲ ਨਹੀਂ, ਤੂੰ ਕਹਿ ਹੀ ਦੇ। ਮੈਂ ਆਪਣੇ ਆ ਕੇ, ਮੈਂ ਆਪਣੇ ਕੰਪਲੇਂਟ ਦੇ ਦੂੰਗਾ, ਬਿਆਨ ਲਿਖਾ ਦੂੰਗਾ ਮੈਂ ਜਿਹੜੇ ਕਹੂੰਗਾ। ਹਾਂ, ਬਿਲਕੁਲ ਲਿਖਾ ਦੂੰਗਾ।
ਕੋਈ ਨਹੀਂ।
ਹਾਂ, ਲਿਖਾ ਦੂੰਗਾ ਮੈਂ ਬਿਆਨ ਆ ਕੇ।